ਫਾਊਂਡਰ ਮੈਂਬਰ ਜੋ ਕਾਕਾ ਜੀ ਸਾਡੇ ਨਾਲ ਨੇ। ਤੇ ਕਾਕਾ ਜੀ, ਕਿਹੜੇ ਸਾਲ 'ਚ ਸ਼ੁਰੂ ਹੋਇਆ ਸੀਗਾ ਇਹ ਸਭ?
ਇਹ 20 ਫਰਵਰੀ 1978 ਨੂੰ ਹੋਇਆ।
20 ਫਰਵਰੀ 1978 ਨੂੰ। ਉਦੋਂ ਇਹ ਯੂਥ ਵੈਲਫੇਅਰ ਕਲੱਬ ਰਜਿਸਟਰਡ ਹੋਇਆ ਸੀ?
ਨਹੀਂ, ਰਜਿਸਟਰ ਬਾਅਦ ਚ ਹੋਇਆ, ਪਰ ਕਲੱਬ ਬਣ ਗਿਆ ਸੀ, ਸੋਸ਼ਲ ਕਲੱਬ ਹੈ ਮੋਰਿੰਡੇ ਦਾ।
ਉਦੋਂ ਤੁਹਾਡੀ ਕਿੰਨੀ ਉਮਰ ਸੀਗੀ?
ਮੈਂ 24 ਸਾਲ ਦਾ।
ਕਿਆ ਬਾਤ ਹੈ, 24 ਸਾਲ ਦੀ ਉਮਰ 'ਚ ਅਸੀਂ ਤਾਂ ਕਦੇ ਸੋਚਿਆ ਨਹੀਂ ਤਾਂ ਜੀ, ਅਸੀਂ ਆਪਣੇ ਕੰਮ ਤੇ ਲੱਗੇ ਹੋਏ ਸੀਗੇ। ਤੁਸੀਂ ਜਿਹੜਾ ਸਮਾਜ ਭਲਾਈ ਦੇ ਕੰਮ ਬਾਰੇ ਸੋਚਿਆ, ਤੁਹਾਨੂੰ ਇਸ ਗੱਲ ਬਾਰੇ ਮੋਟੀਵੇਸ਼ਨ ਕਿੱਥੋਂ ਮਿਲੀ ਸੀ ਵੀ ਇਹ ਕੰਮ ਕਰਨਾ? ਕਿਹਨਾਂ ਤੋਂ?
ਇਹ ਇੱਕ ਅਲੱਗ ਤਰ੍ਹਾਂ ਦਾ ਸਵਾਲ ਹੈ ਜਿਹੜਾ ਤੁਹਾਡਾ, ਉਹਦਾ ਜਵਾਬ ਦੇਣ ਦੇ ਲਈ ਨਾ ਫਿਰ ਕਈ ਅਲੱਗ ਸੋਚਣਗੇ ਲੋਕ ਵੀ ਇਹ ਜਵਾਬ ਕੀ ਹੈਗਾ।
ਹਾਂਜੀ।
ਇਸ ਕਰਕੇ ਮੈਂ ਨਹੀਂ ਦੱਸਦਾ, ਮੇਰੀ ਮਾਤਾ ਨੇ ਮੈਨੂੰ ਮੋਟੀਵੇਟ ਕੀਤਾ।
ਅੱਛਾ ਜੀ।
ਕਿਉਂਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ।
ਅੱਛਾ ਜੀ।
ਮੇਰੇ ਛੇ ਭੈਣ ਭਰਾ ਗੁਜ਼ਰ ਚੁੱਕੇ ਤੇ।
ਅੱਛਾ ਜੀ।
ਤੇ ਮੇਰੀ ਮਾਤਾ ਦੇਖਦੀ ਰਹਿੰਦੀ ਸੀ ਵੀ ਪਤਾ ਨਹੀਂ ਇਹ ਸੱਤਵੇਂ ਨੇ ਬਚਣਾ ਹੈ ਕਿ ਨਹੀਂ ਬਚਣਾ।
ਹਾਂਜੀ।
ਠੀਕ ਹੈ, ਤੇ ਜਦੋਂ ਮੈਂ ਬਚਿਆ ਤਾਂ ਫਿਰ ਉਹਨੂੰ ਮੇਰੇ ਵਿਆਹ ਦਾ ਪੈ ਗਿਆ।
ਅੱਛਾ ਜੀ।
ਮੈਂ ਬੀਏ ਪੜ੍ਹਦੇ ਨੇ ਮੰਗਣਾ ਕਰਾਇਆ, ਉਸ ਤੋਂ ਬਾਅਦ ਮੇਰਾ ਸ਼ਾਦੀ ਹੋ ਗਈ ਤੇ ਮੇਰੇ ਬੱਚਿਆਂ ਨੂੰ ਦੇਖ ਕੇ ਗਈ ਹੈ ਮੇਰੀ ਮਾਂ। ਉਦਣ ਮੈਂ ਕਸਮ ਖਾ ਲਈ ਸੀ ਵੀ ਮੇਰੀ ਇਹ ਲਾਈਫ ਹੈ ਜਿਹੜੀ ਸਮਾਜ ਲਈ।
ਸੋ ਕਾਕਾ ਜੀ ਥੋੜਾ ਜਿਹਾ ਇਮੋਸ਼ਨਲ ਹੋ ਰਹੇ ਆਪਣੀ ਮਾਤਾ ਨੂੰ ਯਾਦ ਕਰਕੇ। ਇਹਨਾਂ ਦਾ ਬਾਉਂਡ ਬਹੁਤ ਮਜ਼ਬੂਤ ਸੀਗਾ, ਉਹਨਾਂ ਤੋਂ ਇਹਨਾਂ ਨੂੰ ਸਿੱਖਣ ਨੂੰ ਮਿਲਿਆ ਵੀ ਸਮਾਜ ਦੀ ਭਲਾਈ ਕਿੱਦਾਂ ਕਰਨੀ ਹੈ। ਸੋ ਮੋਟੀਵੇਸ਼ਨ ਸਾਰੀ ਇਹਨਾਂ ਦੀ ਮਦਰ ਤੋਂ ਮਿਲੀ ਹੈ। ਇੱਥੋਂ ਆਪਣੀ ਮਾਤਾ ਨੂੰ ਵੀ ਡੈਡੀਕੇਟ ਕਰਦੇ ਆ ਅੱਜ ਵੀ ਇਹ ਕੰਮ ਨੂੰ। ਸੋ ਹੁਣ ਤੱਕ ਤੁਸੀਂ ਕਿੰਨੇ ਕੁ ਮਰੀਜ਼ਾਂ ਦਾ ਇਲਾਜ ਕਰਵਾ ਚੁੱਕੇ, ਜੇ ਤੁਹਾਨੂੰ ਯਾਦ ਹੋਵੇ?
ਅਸੀਂ ਤੇ ਲਗਭਗ 5000 ਤੋਂ ਵੱਧ ਮਰੀਜ਼ਾਂ ਦਾ ਕਰਾ ਚੁੱਕੇ ਹਾਂ।
ਠੀਕ ਹੈ ਜੀ।
ਔਸਤਨ ਤਕਰੀਬਨ 125 ਤੋਂ ਲੈ ਕੇ 150 ਤੱਕ ਦੇ ਮਤਲਬ ਚੱਲਦੇ ਆ ਸਾਡੇ। ਪਹਿਲਾਂ 200-200 ਵੀ ਹੋ ਜਾਂਦਾ ਸੀਗਾ, ਲੇਕਿਨ ਹੁਣ ਔਸਤਨ ਤਕਰੀਬਨ 125 ਦੇ ਨੇੜੇ ਤੇੜੇ।
ਸਿਰਫ ਆਈ ਚੈੱਕਅਪ ਹੀ ਹੁੰਦਾ ਜੀ?
ਆਈ ਚੈੱਕਅਪ ਤੋਂ ਇਲਾਵਾ ਅਸੀਂ ਉਹਨਾਂ ਦਾ ਲੈਂਸ ਵੀ ਪਵਾਉਂਦੇ ਹਾਂ। ਪਿਛਲੇ 15 ਸਾਲ ਤੋਂ ਜਿਹੜੇ ਕੈਂਪ ਲੱਗ ਰਹੇ ਹਨ ਨਾ, ਉਹ ਸਾਡੇ ਲੈਂਸ ਵਾਲੇ ਆ।
ਸਿਰਫ ਅੱਖਾਂ ਦੇ ਬਾਰੇ ਹੀ ਕਿਉਂ ਤੁਸੀਂ ਉਹ ਕਰੇ?
ਹੋਰ ਨਹੀਂ, ਅਸੀਂ ਪਹਿਲਾਂ ਜ਼ਿਆਦਾ ਕਰਦੇ ਸੀ, ਫਿਰ ਸਾਡੇ ਕਲੱਬ ਦੇ ਮੈਂਬਰ, ਤੁਹਾਨੂੰ ਪਤਾ ਡੈਡੀਕੇਸ਼ਨ ਦੇ ਲਿਹਾਜ਼ ਨਾਲ ਚੱਲਦਾ ਹੈ।
ਅੱਛਾ ਜੀ।
ਠੀਕ ਹੈ, ਸਾਰੇ ਮੈਂਬਰ ਔਰ ਪਰਿਵਾਰ ਜਿਹੜੇ ਛੋਟੇ ਹੋ ਗਏ, ਉਹ ਸਾਰੇ ਆਪਣੇ ਕਾਰੋਬਾਰ 'ਚ ਲੈ ਗਏ ਤੇ ਅਸੀਂ ਦੋ ਬੰਦੇ, ਡਾਕਟਰ ਜੋਗਿੰਦਰ ਜੀ ਤੇ ਮੈਂ ਰਹਿ ਜਾਂਦੇ ਹਾਂ ਪਿੱਛੇ। ਤੇ ਫਿਰ ਸਾਡੇ ਕੋਲ ਵੀ ਟਾਈਮ ਅਸੀਂ ਦੇਖਣਾ ਹੁੰਦਾ, ਉਹਨਾਂ ਨੇ ਆਪਣਾ ਕਾਰੋਬਾਰ ਦੇਖਣਾ ਹੁੰਦਾ, ਮੈਂ ਆਪਣਾ।
ਹਾਂਜੀ, ਹਾਂਜੀ।
ਇਸ ਕਰਕੇ ਜਿੰਨਾ ਮੇਰੇ ਕੋਲ ਸਮਾਂ ਹੈ ਤੇ ਮੈਂ ਉਹਨੂੰ ਕਰਦਾ।
ਬਹੁਤ ਵਧੀਆ ਲੱਗਿਆ ਜੀ ਕਾਕਾ ਜੀ ਨਾਲ ਗੱਲ ਕਰਕੇ।
ਤੇ
ਸੋ ਪ੍ਰਮਾਤਮਾ ਕਰੇ ਹੋਰ ਤੁਸੀਂ 25-30 ਸਾਲ ਇਹੀ ਕੰਮ ਕਰਦੇ ਰਹੋ ਸਾਡੇ ਨਾਲ ਰਲ ਕੇ। ਹੁਣ ਮੈਂ ਵੀ ਤੁਹਾਨੂੰ ਜੁਆਇਨ ਕਰ ਰਿਹਾ ਅੱਜ ਤੋਂ, ਸਮਝ ਲਓ। ਹੁਣ ਅੱਗੇ ਤੋਂ ਮੈਨੂੰ ਕਾਊਂਟ ਮੀ ਇਨ, ਠੀਕ ਹੈ।
ਹੋਰ ਚੀਜ਼ ਹੈ, ਮੋਰਿੰਡੇ 'ਚ ਕ੍ਰਿਕਟ ਵੀ ਆਪਾਂ ਨੇ ਪੈਦਾ ਕਰੀ ਹੈ। ਕ੍ਰਿਕਟ ਦੇ ਅੱਜ ਦੇ ਸੈਂਕੜੇ ਹਜ਼ਾਰਾਂ ਪਲੇਅਰ ਹੈ। ਮੈਂ ਕਪਿਲ ਦੇਵ ਨਾਲ ਖੇਡਿਆ 1974 ਚ।
ਕਿਆ ਬਾਤ ਹੈ! ਦੇਖੋ, ਇਹ ਗੱਲ ਪਤਾ ਹੀ ਨਹੀਂ ਕਿਸੇ ਨੂੰ। ਇਹ ਮੈਂ ਤੁਹਾਡੀ ਅਲੱਗ ਤੋਂ ਇੱਕ ਇੰਟਰਵਿਊ ਕਰੂੰਗਾ, ਤੁਹਾਡਾ ਪੋਡਕਾਸਟ ਕਰਿਆ ਜਾਊਗਾ।
ਇਹ ਦੇਖੋ, ਕਪਿਲ ਦੇਵ ਵੱਡਾ ਹੋ ਗਿਆ। ਹਾਂਜੀ। ਕਾਕਾ ਰਾਮ ਵੀ ਕਾਕਾ ਰਾਮ ਹੀ ਹੈ।
ਨਹੀਂ, ਹੁਣ ਕਾਕਾ ਰਾਮ ਜੀ ਨੂੰ ਵੱਡਾ ਕਰਨ ਦੀ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ।
ਵੱਡਾ ਨਹੀਂ, ਇਹਨਾਂ ਨੂੰ ਛੋਟਾ ਰੱਖਾਂਗੇ ਤਾਂ ਹੀ ਸੇਵਾ ਕਰਨਗੇ।
ਤਾਂ ਹੀ ਸੇਵਾ। ਨਾਲੇ ਯੂਥ ਕਲੱਬ ਹੈ।
ਠੀਕ ਹੈ ਜੀ।
ਇਹ ਸਾਡੇ
ਬਜ਼ੁਰਗਾਂ ਦਾ ਤਾਂ ਹੈ ਹੀ ਨਹੀਂ।
ਹੁਣ ਗੁੰਬਰ ਜੀ ਨਾਲ ਗੱਲ ਕਰ।